ਮੈਂ ਘਰੇ ਛਾਪਦਾ ਜੀ ਜਾਂ ਮੇਰੇ ਪੱਲਿਓਂ ਲੱਗਦੇ ਆ? ਨਾ ਮੈਂ ਕਿਸੇ ਖੱਡ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਢਾਬੇ 'ਚ ਹਿੱਸਾ ਪਾਉਣਾ। ਮੈਂ ਹਿੱਸਾ ਪਾਉਣਾ ਜ਼ਰੂਰ ਪਾਉਣਾ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਇਹਨਾਂ ਨੂੰ ਜਵਾਬ ਦਿਓ ਜਿਹੜੇ ਗੱਲਾਂ ਕਰਦੇ। ਉਹ ਕੱਲ ਉਹ ਕਹਿੰਦਾ ਸੀਗਾ, ਆ ਕੀ ਉਹਦਾ ਨਾਂ ਯਾਰ, ਸਾਡੇ ਸੰਗਰੂਰ ਆ ਉਹ ਖੈਰਾ, ਲੜਦਾ ਹੀ ਰਹਿੰਦਾ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਵੱਡਾ ਲੀਡਰ ਬਣਿਆ ਫਿਰਦਾ ਜੀ। ਉਹ ਕਹਿੰਦਾ ਜੀ ਬਿਹਾਰ ਤੇ ਯੂਪੀ ਤੋਂ ਜਿਹੜੇ ਆਉਂਦੇ ਨੇ ਨੌਕਰੀਆਂ ਉਹ ਲੈ ਜਾਂਦੇ ਨੇ। ਕਦੋਂ ਨੌਕਰੀ ਲੈ ਜਾਂਦੇ ਨੇ ਵੀ? ਮੇਰੇ ਕੋਲ ਡਾਟਾ ਪਿਆ, ਝੂਠ ਬੋਲਣਾ ਤੁਸੀਂ? ਮੇਰੇ ਕੋਲ ਡਾਟਾ ਪਿਆ, ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਇੱਕ ਦਾ ਡਾਟਾ ਪਿਆ। ਜੇ ਪੰਜ ਸੱਤ ਪੰਜਾਬ ਤੋਂ ਬਾਹਰਲੇ ਨੇ, ਉਹ ਹਰਿਆਣਾ, ਰਾਜਸਥਾਨ ਜਾਂ ਚੰਡੀਗੜ੍ਹ ਦੇ ਪੰਜਾਬੀਆਂ ਦੇ ਮੁੰਡੇ ਨੇ, ਉਹਨਾਂ ਨੇ ਲਿਖਤੀ ਟੈਸਟ ਪੰਜਾਬੀ 'ਚ, ਪੰਜਾਬੀ ਦਾ ਲਿਖਤੀ ਟੈਸਟ ਪੰਜਾਹ ਨੰਬਰ ਲੈ ਕੇ ਕਲੀਅਰ ਕੀਤਾ ਹੋਇਆ ਤਾਂ ਨੌਕਰੀ ਮਿਲਦੀ ਹੈ। ਐਦਾਂ ਨਹੀਂ ਹੈ। ਨੜਿਨਵੇਂ ਪੁਆਇੰਟ ਨੌਂ ਪੁਆਇੰਟ ਨੌਂ ਪਰਸੈਂਟ ਪੰਜਾਬੀ ਨੇ ਜਿਹੜੇ ਨੌਕਰੀ ਲੈਂਦੇ ਨੇ। ਐਵੇਂ ਕਹੀ ਜਾਂਦਾ ਕੋਈ ਕਹਿੰਦਾ ਨੌਕਰੀ ਤਾਂ ਉਹ ਲੈ ਗਏ। ਚਲੋ ਖੈਰਾ ਸਾਹਿਬ ਐਂ ਕਰਦੇ ਆ, ਉਹ ਤਾਂ ਪੰਜਾਹ ਪਰਸੈਂਟ ਨੰਬਰ ਲੈ ਕੇ ਪੰਜਾਬੀ ਦੇ ਲਿਖਤੀ ਟੈਸਟ ਚੋਂ ਨੌਕਰੀ ਲੈਂਦੇ ਨੇ, ਤੁਸੀਂ ਵੀਹ ਪਰਸੈਂਟ ਲੈ ਕੇ ਦਿਖਾ ਦਿਓ। ਚਲੋ ਤੁਹਾਨੂੰ ਆਪ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਹੋ, ਤੁਹਾਨੂੰ ਇੰਨੀ ਛੋਟ, ਪੰਜਾਹ ਦੀ ਬਜਾਏ ਤੁਹਾਨੂੰ ਵੀਹ ਨੰਬਰ ਲੈਣੇ ਪੈਣਗੇ। ਹੋਰ ਵੀ ਛੋਟ ਕਿ ਮੈਂ ਪੇਪਰ ਵੀ ਲੀਕ ਕਰ ਦੂੰਗਾ ਵੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ, ਇਹ ਆਊਗਾ। ਇਹਨਾਂ ਨੂੰ ਵੀ ਪਤਾ ਹੈ ਚੰਡੀਗੜ੍ਹ ਹੈ, ਮੈਨੂੰ ਵੀ ਪਤਾ ਹੈ, ਪਰ ਚੰਡੀਗੜ੍ਹ ਲਿਖਣਗੇ ਕਿਵੇਂ ਪੰਜਾਬੀ 'ਚ? ਮੈਂ ਕਹਿ ਦੂੰਗਾ, ਉਹ 'ਚ ਸਵਾਲ ਪਾ ਦੂੰਗਾ, ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਨੂੰ ਕੀ ਕਿਹਾ ਜਾਂਦਾ ਹੈ? ਉਹਦਾ ਸਹੀ ਆਨਸਰ ਹੈਗਾ ਪ੍ਰੀਖਿਆਰਥੀ। ਲਿਖਣਗੇ ਕਿਵੇਂ ਪ੍ਰੀਖਿਆਰਥੀ? ਇਹ ਇਹ ਤਾਂ ਵਿਦਿਆਰਥੀ ਨਹੀਂ ਲਿਖਿਆ ਜਾਣਾ। ਆਪ ਪੰਜਾਬੀ ਆਉਂਦੀ ਨਹੀਂ, ਉਹ ਨੁਕਸ ਕੱਢੀ ਜਾਣੇ ਆ। ਮੈਂ ਕਾਂਗਰਸ ਪਾਰਟੀ ਤੋਂ ਪੁੱਛਣਾ ਚਾਹੁੰਦਾ, ਕੀ ਇਹ ਉਹਨਾਂ ਦਾ ਏਜੰਡਾ ਹੈ ਕਿ ਦੇਸ਼ 'ਚੋਂ ਕੋਈ ਵੀ ਬੰਦਾ ਪੰਜਾਬ 'ਚ ਨਾ ਆਵੇ, ਇੱਥੇ ਕੰਮ ਨਾ ਕਰੇ? ਉਹ ਆਉਂਦੇ ਆ ਵਿਚਾਰੇ, ਲੇਬਰ ਕਰਦੇ ਆ, ਕਿਰਤ ਕਰਦੇ ਆ। ਪੰਜਾਬ ਦੀ ਧਰਤੀ ਹੈ, ਦਾਤਾਂ ਵੰਡਣ ਵਾਲੀ ਧਰਤੀ ਹੈ। ਅਸੀਂ ਲੰਗਰ 'ਚ ਬਿਠਾ ਕੇ, ਜਦੋਂ ਪੰਗਤ 'ਚ ਬਿਠਾਉਂਦੇ ਆ ਨਾ ਲੰਗਰ ਵੇਲੇ, ਪਹਿਲਾਂ ਥਾਲੀ ਵਾਹਿਗੁਰੂ, ਫਿਰ ਦਾਲ ਵਾਹਿਗੁਰੂ, ਫਿਰ ਚਪਾਤੀ ਵਾਹਿਗੁਰੂ, ਫਿਰ ਪਾਣੀ ਵਾਹਿਗੁਰੂ। ਕਦੇ ਇਹ ਪੁੱਛਿਆ ਕਿਹੜੇ ਸਟੇਟ ਤੋਂ ਆਇਆ ਭਾਈ ਤੂੰ, ਤੂੰ ਕਿਹੜੀ ਸਟੇਟ ਦਾ? ਜਾਂ ਕਿਤੇ ਸਭ ਨੂੰ ਵਾਹਿਗੁਰੂ, ਸਭ ਨੂੰ। ਅਸੀਂ ਤਾਂ ਉਹ ਲੋਕ ਆ ਯਾਰ, ਅਸੀਂ ਤਾਂ ਦਾਤਾਂ ਵੰਡਣ ਵਾਲੇ ਲੋਕ ਆ ਯਾਰ, ਤੁਸੀਂ ਸਾਨੂੰ ਛੋਟੇ ਕਰੀ ਜਾਂਦੇ ਹੋ।
ਲੱਖ ਲਾਹਨਤ ਹੈ ਤੁਹਾਡੀ ਇਹੀ ਸੋਚ ਤੇ। ਸਾਡਾ ਲੰਗਰ ਤਾਂ ਯੂਕਰੇਨ ਲੱਗ ਜਾਂਦਾ, ਸਾਡਾ ਲੰਗਰ ਤਾਂ ਤੁਰਕੀ ਲੱਗ ਜਾਂਦਾ, ਜਿੱਥੇ ਕੋਈ ਕੁਦਰਤੀ ਆਫਤ ਆ ਜਾਏ ਸਾਡਾ ਵੀਹ ਰੁਪਈਆਂ ਵਾਲਾ ਲੰਗਰ ਲੱਗ ਜਾਂਦਾ ਬਾਬੇ ਨਾਨਕ ਵਾਲਾ। ਤੁਸੀਂ ਇੰਨੀ ਛੋਟੀ ਸੋਚ ਵਾਲੇ। Raja Warring ਤਾਂ ਮਾਂਜਤਾ ਉਹਨੇ, ਕਿਉਂਕਿ ਉਹ ਲੁਧਿਆਣੇ ਤੋਂ ਲੜ ਰਿਹਾ, ਉੱਥੇ ਤਿੰਨ ਸਾਢੇ ਤਿੰਨ ਲੱਖ ਵੋਟ ਹੈ ਪ੍ਰਵਾਸੀਆਂ ਦੀ। ਉਹ ਕੱਲ ਦਾ ਕਹੀ ਜਾਂਦਾ ਨਾ ਨਾ ਐ ਨਹੀਂ ਕਹਿ ਸਕਦਾ ਇਹ, ਉਹ ਤਾਂ ਕਹਿਤਾ ਉਹਨੇ। ਸੋ ਕਾਂਗਰਸ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਤਾਂ ਇੱਕ ਦੂਜੇ ਨੂੰ ਹੀ ਮਾਂਜਣਗੇ। ਕਾਂਗਰਸੀਆਂ ਦੀ ਤਾਂ ਆਪਸ 'ਚ ਦੋਸਤੀ ਕੱਛੂ ਤੇ ਚੂਹੇ ਵਾਲੀ ਹੈ। ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਆਪਸ 'ਚ ਦੋਨਾਂ ਨੇ ਪੂਛਾਂ ਬੰਨ੍ਹ ਲੀਆਂ ਵੀ ਇਕੱਠੇ ਰਹਾਂਗੇ। ਕੱਛੂ ਨੂੰ ਥੋੜੀ ਜਿਹੀ ਧੁੱਪ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਬਾਅਦ ਕੱਛੂ ਨਿਕਲਿਆ, ਤਾਹਾਂ ਬਾਜ ਫਿਰਦਾ ਸੀ, ਉਹਨੇ ਦੇਖਿਆ ਚੂਹਾ ਮਰਿਆ ਪਿਆ, ਉਹਨੇ ਝਪੱਟ ਮਾਰਿਆ ਪੰਜਾ, ਚੂਹਾ ਚੱਕ ਲਿਆ, ਕਿਉਂਕਿ ਪੂੰਛ ਬੰਨੀ ਹੋਈ ਸੀ, ਨਾਲ ਕੱਛੂ ਚੱਕਿਆ ਗਿਆ। ਦੋ ਸੌ ਮੀਟਰ ਤੋਂ ਕੱਛੂ ਡਿੱਗਿਆ, ਕੱਛੂ ਮਰ ਗਿਆ। ਹੁਣ ਕਾਂਗਰਸੀ ਆਪਸ 'ਚ ਫੈਸਲਾ ਕਰ ਲੈਣ ਕੌਣ ਕੱਛੂ ਹੈ ਕੌਣ ਚੂਹਾ ਹੈ, ਪਰ ਇੱਕ ਦੂਜੇ ਨੂੰ ਮਾਂਜਣਗੇ ਬਸ। ਸੋ ਵੀਰੋ, ਆਪਾਂ ਤਾਂ ਇਹੋ ਜਿਹੇ ਹਾਂ, ਇਹੋ ਜਿਹੇ ਰਹਾਂਗੇ। ਮੈਨੂੰ ਬੜਾ ਚੰਗਾ ਲੱਗਦਾ ਜਦੋਂ ਬਾਈ ਜੀ ਕਹਿ ਕੇ ਬੁਲਾਉਂਦੇ ਹੋ ਤੁਸੀਂ ਮੈਨੂੰ, ਜਦੋਂ ਮਾਵਾਂ ਸਿਰ ਪਲੋਸਦੀਆਂ ਨੇ, ਪੁੱਤ ਸਿਰ ਪਲੋਸਦੀਆਂ। ਕਈ ਵਾਰੀ ਰੂਟ ਚੋਂ ਪਤਾ ਲੱਗ ਜਾਂਦਾ, ਰੂਟ ਲੱਗਿਆ ਹੁੰਦਾ ਪ੍ਰੋਟੋਕਾਲ ਦਾ, ਪੁਲਿਸ ਵਾਲਿਆਂ ਤੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ, ਤਾਂ ਸਾਰਾ ਪਿੰਡ ਹੀ ਬਾਹਰ ਖੜਾ ਹੁੰਦਾ ਹੈ। ਮੈਨੂੰ ਇਹ ਨਹੀਂ ਹੈਗਾ ਕਿ ਜੇ ਮੈਂ ਲੁਧਿਆਣੇ ਤੋਂ ਬਰਨਾਲੇ ਆਉਣਾ, ਇਹਦਾ ਮਤਲਬ ਸਿੱਧਾ ਰੂਟ ਨਹੀਂ ਹੈਗਾ। ਲਗਭਗ ਹਰ ਪਿੰਡ, ਹਰ ਕਸਬੇ ਦੇ ਵਿੱਚ ਲੋਕ ਖੜੇ ਹੁੰਦੇ ਆ ਔਰ ਸਰੋਪੇ ਲੈ ਕੇ ਖੜੇ ਹੁੰਦੇ ਆ, ਹਾਰ ਲੈ ਕੇ ਖੜੇ ਹੁੰਦੇ ਆ। ਮੈਂ ਗੱਡੀ ਰੋਕ ਲੈਂਦਾ, ਫਿਰ ਮੈਂ ਮੈਂ ਲੰਘ ਕਿਵੇਂ ਸਕਦਾ ਇੱਦਾਂ ਜਦੋਂ ਇੰਨਾ ਪਿਆਰ ਮਿਲ ਰਿਹਾ। ਅੱਜ ਕੱਲ੍ਹ ਇੱਥੇ ਇੰਨਾ ਪਿਆਰ ਮਿਲ ਰਿਹਾ ਆ ਇੱਧਰਲਿਆਂ ਨੂੰ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਹਨਾਂ ਦੀ ਆਹ ਹਾਲਤ ਹੈ। ਇੱਕ ਦਿਨ ਰੋਣ ਹੀ ਲੱਗੀ ਪਈ ਸੀ ਬੀਬਾ, ਉਹ ਤਾਂ ਹਜੇ ਅੱਖਾਂ ਜਿਹੀਆਂ ਗਿੱਲੀਆਂ ਹੋਈਆਂ ਨੇ, ਇਹ ਤਾਂ ਤਿੰਨ ਚਾਰ ਦਿਨ ਠਹਿਰੋ ਹਜੇ, ਮੇਰੇ ਗੇੜੇ ਲੱਗ ਜਾਣ ਤੋਂ ਚਾਰ ਬਲਾਡੇ ਕਨੀ ਇੱਧਰ, ਉਦੋਂ ਬਾਅਦ ਤਾਂ ਸਿੱਧਾ ਹੀ ਰੋਣਗੇ ਜਵਾਕਾਂ, ਹਰਾਉਂਦੇ ਨੇ ਨਾਲੇ ਡਰਾਉਂਦੇ ਨੇ। ਹੁਣ ਪਤਾ ਲੱਗੂਗਾ ਨਾ ਬੀਬਾ ਜੀ ਨੂੰ, ਹੁਣ ਪੰਜਾਬੀ ਬੋਲਣੀ ਪੈ ਰਹੀ ਹੈ, ਹੁਣ ਪੰਜਾਬੀ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਾਂ ਬੋਲੇ ਹੀ ਨਹੀਂ ਸੀ ਕਦੇ, ਬੋਲਣ ਦੀ ਲੋੜ ਹੀ ਨਹੀਂ ਸੀ। ਹੁਣ ਆਉਂਦੇ ਆ bhagwant mann ਹੈ, ਇਹ ਸ਼ੂਰਾ ਗੋਪਦਾ ਹੈ, ਇਹ ਪਹਿਲਾਂ ਚੋਨਾ ਫਿਰ ਚੋਨਾ। ਮੈਂ ਕਿਹਾ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ?
ਪੰਜਾਬੀ ਤਾਂ ਕਦੇ ਪੜ੍ਹੀ ਨਹੀਂ। ਆਪ ਯੂਪੀ ਤੋਂ ਆਏ ਹੋਏ ਨੇ, ਸਾਨੂੰ ਕਹਿੰਦੇ ਨੇ ਯੂਪੀ ਵਾਲੇ, ਬਿਹਾਰ ਵਾਲੇ। ਆਪ ਯੂਪੀ ਤੋਂ ਆਏ ਹੋਏ ਨੇ। ਪੀਲੀਭੀਤ ਜਾ ਕੇ ਕਹਿੰਦੀ ਮੈਂ ਤੁਹਾਡੀ ਧੀ ਆ, ਇੱਥੇ ਆ ਕਹਿੰਦੇ ਸਾਡੀ ਧੀ। ਸੋ ਇਹਨਾਂ ਦਾ ਤਾਂ ਇੱਕ ਜੂਨ ਨੂੰ ਬਸ ਸਮਝ ਗਏ। ਦੋਨੇ ਹੱਥ ਤਾਹਾਂ ਕਰਕੇ ਦੋ ਨਾਰੇ ਲਾ ਦਿਓ, ਇਨਕਲਾਬ। ਦੇਖੋ, ਦੋ ਦੋ ਕੁ ਵੋਲੀਅਮ ਚੱਕ ਦੋ, ਘਰੇ ਤਾਂ ਪਹੁੰਚੇ ਨਾਰਾ। ਇਸ ਵਕਤ ਇੱਕ ਮਿੰਟ, ਐਸ ਓਹੋ ਲੰਚ ਟਾਈਮ ਹੋ ਗਿਆ, ਲੰਚ ਟਾਈਮ ਉਹ ਸਵਾ ਦੋ ਹੋ ਗਏ, ਲੰਚ ਟਾਈਮ ਹੈ, ਰੋਟੀ ਖਾਈ ਜਾਂਦੇ ਹੋਣੇ। ਤੇ ਜਦੋਂ ਹੁਣ ਇਹ ਰੋਟੀ ਬੁਰਕੀ ਚੱਕਣ ਹੈ, ਥਾਲੀ ਜੀ ਹੱਲੇ, ਤਾਂ ਉਹਨੂੰ ਪਤਾ ਲੱਗਿਆ ਕੀ ਹੋ ਗਿਆ। ਉਹ ਕਹਿੰਦੇ ਨਰੂਆ ਨੇ bhagwant mann ਆਇਆ ਹੋਇਆ, ਨਾਰੇ ਲੱਗ ਰਹੇ ਹੋਣੇ ਕਿ ਬੀਬਾ ਜੀ ਨਾਰੇ ਲੱਗ ਰਹੇ। ਅੱਛਾ, ਇਹਨਾਂ ਵਾਲੀਆਂ ਬੀਬਾ ਜੀ, ਛੋਟੀ ਬੀਬਾ ਜੀ, ਵੱਡੀ, ਸਾਡੇ ਵਾਲੀ ਗੁਰਮੇਲ ਵਾਲੀ, ਭੋਲੇ ਵਾਲੀ, ਅਸੀਂ ਉੱਥੇ ਹੀ ਰਹਿ ਗਏ ਯਾਰ ਥੱਲੇ। ਸਾਨੂੰ ਮਲੰਗ ਕਹਿੰਦੇ ਆ ਯਾਰ, ਉਹ ਸਾਨੂੰ ਮਲੰਗ ਕਹਿੰਦੇ ਆ। ਬਾਈ ਮਲੰਗ ਤੁਸੀਂ ਹੀ ਕੀਤੇ ਹੋ ਯਾਰ, ਤੁਸੀਂ ਰਜਵਾੜੇ ਬਣ ਗਏ। ਨਹਿਰਾਂ ਤੁਹਾਡੇ ਖਤਮ ਹੁੰਦੀਆਂ ਜਾ ਕੇ ਖੇਤਾਂ 'ਚ, ਦੂਜੀਆਂ ਨਹਿਰਾਂ 'ਚ ਪਾਣੀ ਹੈ ਨਹੀਂ। ਜਦੋਂ ਮੈਂ ਪਾਣੀ ਦੇਤਾ ਉਦੋਂ ਕਹਿੰਦੇ ਨਹਿਰਾਂ, ਹਾਂ ਇਹ ਵੀ ਨਹਿਰਾਂ ਨੇ। ਹਾਂ।